ਦੁਬਈ ਵਿੱਚ ਤੇਜ਼ ਬਾਰਿਸ਼ ਨਾਲ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਏ। ਬਾਰਿਸ਼ ਕਾਰਨ ਮੈਟਰੋ ਸਟੇਸ਼ਨ, ਹਵਾਈ ਅੱਡੇ ਸਮੇਤ ਅਨੇਕਾਂ ਥਾਵਾਂ ਤੇ ਪਾਣੀ ਭਰ ਗਿਆ ਏ ਤੇ ਕਈ ਹਵਾਈ ਉਡਾਨਾਂ ਰੱਦ ਹੋ ਗਈਆਂ ਨੇ। ਦੁਬਈ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਸ਼ਹਿਰਾਂ ਵਿੱਚ ਦਫ਼ਤਰ ਤੇ ਸਕੂਲ ਬੰਦ ਕਰਨੇ ਪਏ ਨੇ। ਜ਼ਿਕਰਯੋਗ ਹੈ ਕਿ ਖਾੜੀ ਮੁਲਕ ਵਿੱਚ ਮੰਗਲਵਾਰ ਤੋਂ ਬਹੁਤ ਭਾਰੀ ਮੀਂਹ ਪਿਆ ਏ ਤੇ ਹਨੇਰੀ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਏ। ਸੜਕਾਂ ਤੇ ਕਈ ਕਈ ਫੁੱਟ ਪਾਣੀ ਖੜਾ ਹੋ ਗਿਆ ਏ, ਜਿਸ ਨਾਲ ਲੋਕਾਂ ਦੇ ਜਨਜੀਵਨ ਤੇ ਅਸਰ ਪਿਆ ਏ। ਗੁਆਂਢੀ ਦੇਸ਼ ਓਮਾਨ ਵਿੱਚ ਹੜ੍ਹ ਕਾਰਨ ਮਰਨ ਵਾਲਿਆਂ ਦੀ ਗਿਣਤੀ ਅਠਾਰਾਂ ਹੋ ਗਈ ਏ ਅਤੇ ਕਈ ਹੋਰ ਲਾਪਤਾ ਹਨ। ਅਰਬ ਦੇਸ਼ ਯੂਏਈ ਵਿੱਚ ਬਾਰਿਸ਼ ਅਸਾਧਾਰਣ ਏ। ਨਿਯਮਤ ਬਾਰਿਸ਼ ਦੀ ਘਾਟ ਦੇ ਨਤੀਜੇ ਵਜੋਂ ਬਹੁਤ ਸਾਰੀਆਂ ਸੜਕਾਂ ਅਤੇ ਹੋਰ ਖੇਤਰਾਂ ਵਿੱਚ ਡਰੇਨੇਜ ਸਿਸਟਮ ਦੀ ਘਾਟ ਏ, ਜਿਸ ਨਾਲ ਹੜ੍ਹ ਆ ਗਿਆ ਏ। ਪ੍ਰਸ਼ਾਸਨ ਨੂੰ ਹਾਈਵੇ ਅਤੇ ਸੜਕਾਂ ਤੋਂ ਪਾਣੀ ਕੱਢਣ ਲਈ ਵੱਡੇ ਵੱਡੇ ਪੰਪ ਲਗਾਉਣੇ ਪਏ। ਰਾਸ਼ਟਰੀ ਮੌਸਮ ਵਿਗਿਆਨ ਕੇਂਦਰ ਨੇ ਦੁਬਈ, ਅਬੂ ਧਾਬੀ, ਸ਼ਾਰਜਾ ਅਤੇ ਕੁਝ ਹੋਰ ਅਮੀਰਾਤ ਦੇ ਨਿਵਾਸੀਆਂ ਨੂੰ ਅਗਲੇ ਚੌਵੀ ਘੰਟਿਆਂ ਦੌਰਾਨ ਭਾਰੀ ਮੀਂਹ ਅਤੇ ਗੜੇਮਾਰੀ ਲਈ ਤਿਆਰ ਰਹਿਣ ਲਈ ਕਿਹਾ ਏ। ਯੂਏਈ ਦੇ ਗੁਆਂਢੀ ਦੇਸ਼ਾਂ ਬਹਿਰੀਨ, ਕਤਰ ਅਤੇ ਸਾਊਦੀ ਅਰਬ ਵਿੱਚ ਵੀ ਭਾਰੀ ਮੀਂਹ ਪਿਆ ਏ। ਓਮਾਨ ਵਿੱਚ ਹਾਲ ਹੀ ਦੇ ਦਿਨਾਂ ਵਿੱਚ ਭਾਰੀ ਮੀਂਹ ਕਾਰਨ ਆਏ ਹੜ੍ਹ ਕਾਰਨ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਏ। ਇਹਨਾਂ ਵਿੱਚ ਦਸ ਸਕੂਲੀ ਬੱਚੇ ਵੀ ਸ਼ਾਮਲ ਨੇ, ਜਿਨ੍ਹਾਂ ਦਾ ਵਾਹਨ ਹੜ੍ਹ ਵਿੱਚ ਵਹਿ ਗਿਆ ਸੀ। ਬਹਿਰੀਨ ਦੀ ਰਾਜਧਾਨੀ ਮਨਾਮਾ 'ਚ ਸੜਕਾਂ ਤੇ ਪਾਣੀ ਭਰ ਗਿਆ। ਬੁੱਧਵਾਰ ਨੂੰ ਕੁਵੈਤ, ਸਾਊਦੀ ਅਰਬ ਅਤੇ ਓਮਾਨ ਵਿੱਚ ਚੱਕਰਵਾਤ ਆਉਣ ਦੀ ਸੰਭਾਵਨਾ ਏ।